ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮਨੀਕਰਨ ਸਾਹਿਬ ਪਹੁੰਚ ਚੁੱਕੇ ਹਾਂ। ਰਾਤ ਦੇ ਤਕਰੀਬਨ 7, 7:15 ਹੋ ਗਏ ਸੀਗੇ ਤੇ ਮੀਂਹ ਸਟਾਰਟ ਹੋ ਗਿਆ ਸੀ ਨਿੱਕਾ ਨਿੱਕਾ ਪੈਣਾ। ਤੇ ਇਹ ਜਿਹੜੀ ਹੈ ਪਾਰਵਤੀ ਨਦੀ ਹੈ ਤੇ ਆਹ ਹੈਗਾ ਆ ਗਰਮ ਪਾਣੀ ਵਾਲਾ ਸਰੋਵਰ ਇਸ਼ਨਾਨ ਕਰਨ ਵਾਸਤੇ। ਇੱਕ ਉੱਧਰ ਅੰਦਰਲੇ ਪਾਸੇ ਦਰਬਾਰ ਸਾਹਿਬ ਵੀ ਹੈ, ਥੱਲੇ ਜਿਹੜਾ ਫਸਟ ਫਲੋਰ ਆ ਉੱਥੇ ਵੀ ਆ, ਇੱਕ ਇਹ ਵਾਲਾ ਆ ਤੇ ਆਹ ਸਾਰੇ ਰੂਮ ਆਲੇ ਦੁਆਲੇ ਰਿਹਾਇਸ਼ ਆ ਰਹਿਣ ਵਾਸਤੇ। ਤੇ ਇੱਥੇ ਰਿਹਾਇਸ਼ ਬਿਲਕੁਲ ਫ੍ਰੀ ਆ, ਕਮਰੇ ਬਿਲਕੁਲ ਫ੍ਰੀ ਆ, ਬਿਸਤਰੇ ਵੀ ਆਪਾਂ ਨੂੰ ਮਿਲਣਗੇ। ਤੇ ਇਹ ਸਾਰੇ ਆਲੇ ਦੁਆਲੇ ਸਰਾਵਾਂ ਆ ਰਹਿਣ ਵਾਸਤੇ। ਤੇ ਸਵੇਰ ਦਾ ਵਿਊ ਤੁਸੀਂ ਚੈੱਕ ਕਰ ਸਕਦੇ, ਪਾਰਵਤੀ ਨਦੀ ਆ। ਤੇ ਇਹ ਨਹਾਉਣ ਵਾਲਾ ਪਾਣੀ ਹੈ ਇਹ 'ਚ, ਇਹ ਸਾਰਾ ਗਰਮ ਪਾਣੀ ਹੈ, ਇਹਦੇ ਵਿੱਚ ਵੜ ਕੇ ਆਪਾਂ ਨਹੀਂ ਨਹਾ ਸਕਦੇ, ਪਾਣੀ ਗਰਮ ਹੁੰਦਾ ਹੈ। ਬਾਹਰ ਇੱਥੇ ਮੱਗੇ ਬਾਲਟੀਆਂ ਹੈਗੇ ਆ, ਜਿਹੜੇ ਮੱਗੇ ਬਾਲਟੀਆਂ ਉਹਨਾਂ ਦੇ ਨਾਲ ਆਪਾਂ ਬਾਹਰ ਨਹਾ ਸਕਦੇ ਹਾਂ। ਤੇ ਇੱਥੇ ਟੂਟੀਆਂ ਵੀ ਲੱਗੀਆਂ, ਉਹਦੇ ਨਾਲ ਠੰਡਾ ਪਾਣੀ ਪਾਉਣਾ ਚਾਹੁੰਦੇ ਤੇ ਪਾ ਸਕਦੇ ਹਾਂ। ਤੇ ਉਹ ਪੁਲ ਆ ਜਿਹੜਾ ਆਪਾਂ ਪਾਰ ਕਰਕੇ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਅੰਦਰ। ਇਹ ਦੋ ਧਰਮਾਂ ਦੇ ਨਾਲ ਜੁੜਿਆ ਹੋਇਆ ਗੁਰੂ ਘਰ ਆ, ਇੱਕ ਹਿੰਦੂ ਧਰਮ ਨਾਲ ਆ। ਤੇ ਇਹ ਪਾਰਵਤੀ ਨਦੀ ਆ। ਉਹ ਜਿਹੜੀ ਭਾਫ ਨਿਕਲਦੀ ਪਈ ਆ, ਇਹ ਅੰਦਰੋਂ ਗਰਮ ਪਾਣੀ ਜਿਹੜਾ ਆਉਂਦਾ ਉਹਦੀ ਭਾਫ ਆ। ਤੇ ਇਹ ਸਾਹਮਣੇ ਦਾ ਵਿਊ ਆ ਜਿਹੜਾ ਆਪਾਂ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਜਾਣਾ। ਇੱਥੇ ਆਪਾਂ ਵੇਖੀਦਾ ਆ, ਜ਼ਿਆਦਾਤਰ ਜੋ ਵੀ ਯਾਤਰੀ ਆਉਂਦੇ ਆ, ਇੱਥੇ ਖੜ੍ਹ ਕੇ ਫੋਟੋਆਂ ਖਿਚਾਉਂਦੇ ਤੇ ਇਤਿਹਾਸ ਲਿਖਿਆ ਹੋਇਆ ਆ, ਦੋਵਾਂ ਧਰਮਾਂ ਦਾ ਇਤਿਹਾਸ ਲਿਖਿਆ ਆ। ਤੇ ਹੁਣ ਆਪਾਂ ਅੰਦਰ ਮੱਥਾ ਟੇਕਣ ਜਾਵਾਂਗੇ। ਤੇ ਜਿਹੜਾ ਉਹ ਪੱਥਰ ਪਿਆ ਆਪਾਂ ਨੂੰ ਦਿਖਦਾ ਹੋਣਾ ਆ, ਜਦੋਂ ਇਹ ਪੂਰਾ ਡੁੱਬ ਜਾਂਦਾ ਤੇ ਇਹ ਖਤਰੇ ਦਾ ਨਿਸ਼ਾਨ ਮੰਨਿਆ ਜਾਂਦਾ ਆ। ਰਾਤ ਨੂੰ ਥੋੜ੍ਹਾ ਪਾਣੀ ਹੋ ਜਾਂਦਾ ਆ ਤੇ ਸਵੇਰੇ ਘੱਟ ਆ, ਤੇ ਰਾਤ ਨੂੰ ਪਾਣੀ ਹੋ ਗਿਆ ਸੀ ਤੇ ਰਾਤ ਮੌਸਮ ਵੀ ਕਾਫੀ ਠੰਡਾ ਹੋ ਗਿਆ ਸੀ। ਮੌਸਮ ਇਹ ਕਿ ਆਪਾਂ ਰਜਾਈਆਂ ਲੈ ਕੇ ਰਾਤ ਨੂੰ ਸੁੱਤੇ ਸੀ ਤੇ ਸਵੇਰੇ ਤਾਂ ਹੁਣ ਧੁੱਪ ਨਿਕਲ ਆਈ ਆ। ਰਾਤ ਮੀਂਹ ਪੈਣ ਲੱਗ ਗਿਆ ਸੀ ਤੇ ਟੈਂਪਰੇਚਰ ਵੀ 0 ਤੋਂ ਥੱਲੇ ਚਲ ਗਿਆ ਸੀ ਤੇ ਹੁਣ ਧੁੱਪ ਨਿਕਲ ਗਈ ਆ, ਹੁਣ ਮੌਸਮ ਠੀਕ ਆ। ਤੇ ਹੁਣ ਆਪਾਂ ਅੰਦਰ, ਇਹ ਦਰਬਾਰ ਸਾਹਿਬ ਜਾਣ ਨੂੰ ਅੰਦਰ ਨੂੰ ਰਸਤਾ ਆ। ਇਹ ਨਾਲੋਂ ਨਾਲ ਆਪਾਂ ਨੂੰ ਐਰੋ ਦਿੱਤੇ ਹੋਣੇ ਆ ਜਾਣ ਵਾਸਤੇ। ਆ ਗੁਰੂ ਘਰ ਆਪਾਂ ਜਾਣਾ, ਉੱਪਰ ਸੈਕਿੰਡ ਫਲੋਰ ਤੇ ਜਾਣਾ ਆ, ਇਹ ਥੱਲੇ ਫਸਟ ਫਲੋਰ ਆ। ਤੇ ਹੁਣ ਆਪਾਂ ਉੱਪਰ ਮੱਥਾ ਟੇਕਾਂਗੇ। ਉਹ ਉੱਪਰ ਆਪਾਂ ਲੰਗਰ ਹਾਲ ਆ, ਫਿਰ ਉੱਪਰ ਉਸ ਤੋਂ ਉੱਪਰ ਹੈਗਾ ਦਰਬਾਰ ਸਾਹਿਬ। ਇੱਧਰ ਜੋੜਾ ਘਰ ਆ, ਇੱਥੇ ਆਪਾਂ ਜੋੜੇ ਜਮ੍ਹਾਂ ਕਰਾਣੇ ਆ। ਤੇ ਇਹ ਬੱਸਾਂ ਦਾ ਟਾਈਮ ਦਿੱਤਾ ਹੋਇਆ ਹੈ, ਜਿਹੜੀਆਂ ਮਨੀਕਰਨ ਸਾਹਿਬ ਤੋਂ ਜਲੰਧਰ ਚੰਡੀਗੜ੍ਹ ਨੂੰ ਜਾਂਦੀਆਂ ਤੇ ਜਿਹੜੀਆਂ ਜਲੰਧਰ ਚੰਡੀਗੜ੍ਹ ਤੋਂ ਮਨੀਕਰਨ ਸਾਹਿਬ ਨੂੰ ਆਉਣ ਦਾ ਟਾਈਮ ਆ ਉਹ ਵਾਲਾ। ਤੇ ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ।
ਇਹ ਦਰਬਾਰ ਸਾਹਿਬ ਆ, ਅੰਦਰੋਂ ਸਾਰਾ ਹੀ ਵਿਊ ਆ ਦਰਬਾਰ ਸਾਹਿਬ ਦਾ। ਇਹ ਜੋ ਵੀ ਇਹ ਸਾਰਾ ਹੀ ਉੱਪਰੋਂ ਵੀ ਤੁਸੀਂ ਛੱਤ ਵੀ ਚੈੱਕ ਕਰ ਸਕਦੇ ਆ। ਆਹ ਪਿੱਲਰ ਵੀ ਸਾਰੇ ਛੋਟੇ ਛੋਟੇ ਮਿਰਰ ਆ, ਜਿਹੜੇ ਸ਼ੀਸ਼ੇ ਆ, ਮਿਰਰ ਦੇ ਨਾਲ ਸਾਰਾ ਹੀ ਬਣਿਆ ਹੈ, ਸ਼ੀਸ਼ਿਆਂ ਦੇ ਨਾਲ, ਛੋਟੇ ਛੋਟੇ ਸ਼ੀਸ਼ੇ ਆ। ਉੱਪਰੋਂ ਛੱਤ ਵੀ ਸਾਰੀ ਸ਼ੀਸ਼ਿਆਂ ਦੇ ਨਾਲ ਕਵਰ ਆ, ਪਿੱਲਰ ਵਗੈਰਾ ਵੀ ਸਾਰਾ ਕੁਛ। ਇਹ ਸਥਾਨ ਦੋਨਾਂ ਧਰਮਾਂ ਦੇ ਨਾਲ ਜਾਣਿਆ ਜਾਂਦਾ ਹੈ, ਦੋਵਾਂ ਧਰਮਾਂ ਦਾ। ਇੱਥੇ ਇੱਕ ਉੱਧਰ ਸਾਈਡ 'ਤੇ ਮੰਦਰ ਬਣਿਆ ਆ। ਤੇ ਜਿਹੜਾ ਇਤਿਹਾਸ ਆ, ਗੁਰੂ ਨਾਨਕ ਦੇਵ ਜੀ ਇੱਥੇ ਉਦਾਸੀਆਂ ਟਾਈਮ ਆਏ ਸੀਗੇ, ਉਦਾਸੀਆਂ ਦੇ ਸਮੇਂ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਸੀ। ਤੇ ਭਾਈ ਮਰਦਾਨਾ ਜੀ ਕਹਿੰਦੇ ਸੀ, ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਸੀ ਕਿ ਮੈਨੂੰ ਭੁੱਖ ਲੱਗੀ ਆ, ਆਟਾ ਤਾਂ ਹੈਗਾ ਆ ਪਰ ਕੋਈ ਅੱਗ ਪਕਾਉਣ ਦਾ ਸਾਧਨ ਹੈ ਨਹੀਂ, ਅੱਗ ਵੀ ਹੈ ਨਹੀਂ। ਤੇ ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪੱਥਰ ਹਟਾਉਣ ਨੂੰ ਕਿਹਾ ਤੇ ਜਦੋਂ ਪੱਥਰ ਹਟਾਇਆ ਭਾਈ ਮਰਦਾਨਾ ਜੀ ਨੇ, ਤਾਂ ਥੱਲਿਓਂ ਭਾਫ ਦਾ ਚਸ਼ਮਾ ਜਿਹੜਾ ਉਹ ਫੁੱਟਿਆ ਸੀ ਗਰਮ ਪਾਣੀ ਦਾ। ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਰੋਟੀਆਂ ਪਕਾ ਕੇ ਇੱਥੇ ਰੱਖ ਦਿਓ, ਤੇ ਰੋਟੀਆਂ ਡੁੱਬ ਗਈਆਂ ਸੀ। ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਇੱਕ ਅਕਾਲ ਪੁਰਖ ਦੇ ਨਾਮ ਦੀ ਪਾਵੋ, ਤੇ ਜਦੋਂ ਪਾਈ ਤੇ ਰੋਟੀਆਂ ਤੈਰ ਕੇ ਉੱਪਰ ਆ ਗਈਆਂ ਸੀ। ਤੇ ਸਾਰਾ ਖਾਣਾ ਹੁਣ ਇੱਦਾਂ ਹੀ ਇਸੇ ਤਰ੍ਹਾਂ ਹੀ ਗਰਮ ਪਾਣੀ ਦੇ ਵਿੱਚ ਪੱਕਦਾ, ਸਿਰਫ ਤੜਕਾ ਹੀ ਜਿਹੜਾ ਅੱਗ ਉੱਤੇ ਲਾਇਆ ਜਾਂਦਾ। ਚਾਹ ਤੱਕ, ਦੁੱਧ, ਸਾਰਾ ਕੁਛ ਗਰਮ ਪਾਣੀ ਨਾਲ ਬਣਦਾ, ਉਹ ਵੀ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ। ਆਹ ਇੱਧਰ ਲੰਗਰ ਹਾਲ ਆ, ਹੁਣ ਆਪਾਂ ਲੰਗਰ ਹਾਲ 'ਚ ਜਾਵਾਂਗੇ, ਲੰਗਰ ਛਕਾਂਗੇ। ਕੜ੍ਹੀ ਚੌਲ ਤਾਂ ਤਕਰੀਬਨ ਆਪਾਂ ਨੂੰ ਮਿਲਦੇ ਹੀ ਮਿਲਦੇ ਆ ਇੱਥੇ, ਕੜ੍ਹੀ ਚੌਲ ਤਾਂ ਡੇਲੀ ਬਣਦੇ ਆ। ਤੇ ਸਵੇਰ ਦਾ ਟਾਈਮ ਆ, ਸਵੇਰ ਦੇ ਟਾਈਮ ਇਸ ਟਾਈਮ ਇੱਥੇ ਖਿਚੜੀ ਬਣੀ ਆ। ਖਿਚੜੀ ਵੀ ਗਰਮ ਪਾਣੀ ਦੇ ਵਿੱਚ ਹੀ ਬਣੀ ਆ, ਉਹ ਵੀ ਤੁਹਾਨੂੰ ਅੱਗੇ ਵਿਖਾਲਦੇ ਆ ਕਿ ਜਿੱਥੇ ਜੋ ਵੀ ਆਪਣਾ ਲੰਗਰ ਤਿਆਰ ਹੁੰਦਾ, ਉਹ ਤੁਹਾਨੂੰ ਦਿਖਾਲਦੇ ਆ। ਸਾਰਾ ਕੁਛ ਇੱਥੇ ਗਰਮ ਪਾਣੀ ਦੇ ਨਾਲ ਹੀ ਤਿਆਰ ਹੁੰਦਾ, ਚਾਹ ਵੀ ਗਰਮ ਪਾਣੀ ਨਾਲ ਹੀ ਬਣਦੀ ਆ। ਤੇ ਹੁਣ ਆਪਾਂ ਜਾਵਾਂਗੇ ਤਾਂਹ ਨੂੰ, ਇੱਦਾਂ ਵਿੱਚੋਂ ਜੀ ਰਸਤਾ ਬਣਿਆ ਉੱਪਰ ਨੂੰ ਤਾਂਹ ਨੂੰ ਜਾਣ ਨੂੰ। ਉੱਪਰ ਤਾਂਹ ਨੂੰ ਮਾਰਕੀਟ ਆ, ਗਾਂਹ ਜਾ ਕੇ ਇੱਦਾਂ ਹੀ ਸਾਰਾ ਕੁਛ ਮਾਰਕੀਟ ਆ। ਬਹੁਤ ਸੋਹਣਾ ਵਿਊ ਆ, ਹੋਟਲ ਬਣੇ ਹੋਏ ਆ, ਇੱਦਾਂ ਗਾਂਹ ਦੀ ਗਾਂਹ ਲੋਕਾਂ ਦੇ ਘਰ ਬਣੇ ਆ। ਇੱਦਾਂ ਛੋਟਾ ਜਿਹਾ ਰਸਤਾ ਆ ਜਾਣ ਵਾਸਤੇ। ਆਹ ਸਾਰੀ ਆਲੇ ਦੁਆਲੇ ਮਾਰਕੀਟ ਆ। ਆਹ ਰਸਤਾ ਅੰਦਰ ਜਾਣ ਨੂੰ। ਤੇ ਹੁਣ ਉੱਥੇ ਜਾਵਾਂਗੇ ਜਿੱਥੇ ਲੰਗਰ ਤਿਆਰ ਹੁੰਦਾ ਆ।
ਉਹ ਸਾਹਮਣੇ ਮੰਦਰ ਆ, ਸ਼ਿਵ ਮੰਦਰ ਆ। ਇੱਥੇ ਕਹਿੰਦੇ ਕਿ ਮਾਤਾ ਪਾਰਵਤੀ ਜਦੋਂ ਇਸ਼ਨਾਨ ਕਰਨ ਲੱਗੇ ਤੇ ਮਣੀ ਡਿੱਗ ਗਈ ਸੀ। ਮਣੀ ਡਿੱਗ ਕੇ ਤੇ ਪਤਾਲ ਲੋਕ ਵਿੱਚ ਚਲ ਗਈ ਸੀ। ਜਿੰਨਾ ਕੁ ਮੈਨੂੰ ਇਤਿਹਾਸ ਪਤਾ ਹੈ, ਮੈਨੂੰ ਪ੍ਰੋਪਰ ਨਹੀਂ ਪਤਾ, ਜਿੰਨਾ ਕੁ ਸੁਣਿਆ ਆਪਾਂ ਪੜ੍ਹਿਆ ਹੈ, ਓਨਾ ਕੁ ਤੁਹਾਨੂੰ ਦੱਸਦੇ ਪਏ ਹਾਂ। ਉਹ ਸਾਹਮਣੇ ਮੰਦਰ ਆ ਤੇ ਇੱਥੇ ਇਹ ਜੋ ਆਪਾਂ ਚਣੇ ਲੈਣੇ ਆ, ਬਾਹਰੋਂ ਆਪਾਂ ਨੂੰ ਮਿਲ ਜਾਂਦੇ ਆ, ਆਪਾਂ ਉਬਾਲ ਕੇ ਲੈ ਕੇ ਜਾ ਸਕਦੇ ਆ। ਆਪ ਜੇ ਇੱਥੇ ਖਾਣੇ ਇੱਥੇ ਖਾ ਸਕਦੇ ਆ, ਘਰ ਨੂੰ ਲੈ ਕੇ ਜਾਣੇ ਘਰ ਵੀ ਲੈ ਕੇ ਜਾ ਸਕਦੇ ਆ। ਆਹ ਜਿਹੜਾ ਲੰਗਰ ਇੱਥੇ ਇਸ ਤਰੀਕੇ ਦੇ ਨਾਲ ਤਿਆਰ ਹੁੰਦਾ, ਤੁਸੀਂ ਵੇਖ ਸਕਦੇ ਆ ਪਾਣੀ ਕਿਵੇਂ ਉਬਲਦਾ ਪਿਆ ਆ। ਇੱਥੇ ਆਪਾਂ ਆਪਣਾ ਇੱਦਾਂ ਬਾਹਰੋਂ ਇੱਥੇ ਮਾਰਕੀਟ ਦੇ ਵਿੱਚੋਂ ਲੈ ਕੇ ਉਬਾਲ ਕੇ ਲੈ ਕੇ ਜਾ ਸਕਦੇ ਆ। ਮੰਦਰ ਬਾਰੇ ਦੱਸਦੇ ਸੀ ਕਿ ਮਾਤਾ ਪਾਰਵਤੀ ਜਦੋਂ ਇਸ਼ਨਾਨ ਕਰਦੇ ਸੀ, ਕਹਿੰਦੇ ਕਿ ਮਣੀ ਡਿੱਗ ਗਈ ਤੇ ਮਣੀ ਡਿੱਗ ਕੇ ਪਾਤਾਲ ਲੋਕ ਵਿੱਚ ਚਲ ਗਈ ਸੀਗੀ। ਤੇ ਫਿਰ ਕਹਿੰਦੇ ਕਿ ਸ਼ੇਸ਼ਨਾਗ ਨੇ ਇੱਦਾਂ ਫੁਕਾਰਾ ਮਾਰਿਆ ਸੀ ਤੇ ਗਰਮ ਪਾਣੀ ਦੇ ਵਿੱਚੋਂ ਮਣੀ ਪ੍ਰਗਟ ਹੋਈ ਸੀ ਤੇ ਤਾਂ ਕਰਕੇ ਕਹਿੰਦੇ ਮਨੀਕਰਨ ਸਾਹਿਬ ਨਾਮ ਰੱਖਿਆ ਸੀ। ਜਿੰਨਾ ਕੁ ਆਪਾਂ ਨੂੰ ਪਤਾ ਆ, ਜਿੰਨਾ ਕੁ ਮੈਂ ਸੁਣਿਆ ਪੜ੍ਹਿਆ, ਉਹ ਤੁਹਾਨੂੰ ਦੱਸਦੇ ਪਏ ਆ, ਮੈਨੂੰ ਹੁਣ ਪੂਰਾ ਨਹੀਂ ਪਤਾ। ਤੇ ਇਹ ਜਿਹੜੀ ਪਾਰਵਤੀ ਨਦੀ ਆਉਂਦੀ ਪਈ, ਉਹ ਵਾਲੀ ਨਦੀ ਆ। ਕਾਫੀ ਪਾਣੀ ਤੇਜ਼ ਆਉਂਦਾ ਪਿਆ ਆ। ਇਹ ਗਰਮ ਪਾਣੀ ਆ, ਭਾਫ ਨਿਕਲਦੀ ਪਈ ਆ ਵਿੱਚੋਂ, ਆਹ ਤੁਸੀਂ ਵੇਖ ਸਕਦੇ ਆ। ਤੇ ਇਹ ਸਾਰੀ ਆਲੇ ਦੁਆਲੇ ਸਾਰੀ ਮਾਰਕੀਟ ਆ। ਇੱਥੇ ਲੱਕੜ ਦਾ ਸਮਾਨ ਕਾਫੀ ਹੁੰਦਾ, ਸਾਰਾ ਕੁਛ ਲੱਕੜ ਦਾ, ਕੌਲੀਆਂ, ਟਰੇ, ਘੜੀਆਂ, ਜੋ ਸਾਰਾ ਕੁਛ, ਬਹੁਤ ਕੁਛ ਲੱਕੜ ਦਾ ਬਣਿਆ ਆ। ਇਹ ਪਹਾੜਾਂ ਦੇ ਵਿੱਚ ਕਾਫੀ ਲੱਕੜ ਹੁੰਦੀ ਹੈ, ਇੱਧਰ ਲੱਕੜ ਦਾ ਸਮਾਨ ਬਹੁਤ ਹੁੰਦਾ ਆ। ਇਹ ਸਮਾਨ ਲੈ ਕੇ ਆਏ ਆ, ਇਹਦੇ ਵਿੱਚ ਸ਼ਾਇਦ ਰੇਤਾ ਆ। ਆਪਾਂ ਇੱਧਰ ਵੇਖਾਂਗੇ ਦੁਕਾਨਾਂ ਉੱਤੇ ਜ਼ਿਆਦਾਤਰ ਆਪਾਂ ਨੂੰ ਲੱਕੜ ਦਾ ਸਮਾਨ ਦੇਖਣ ਨੂੰ ਮਿਲੇਗਾ। ਸਾਰਾ ਕੁਛ ਆਹ ਲੱਕੜ ਦਾ ਆ, ਹੋਰ ਵੀ ਕਾਫੀ ਸਮਾਨ ਹੈਗਾ ਆ। ਬਹੁਤ ਸੋਹਣੀਆਂ ਇੱਦਾਂ ਦੁਕਾਨਾਂ ਬਣੀਆਂ ਆ, ਮਾਰਕੀਟਾਂ ਬਣੀਆਂ ਆ ਗਾਂਹ ਨੂੰ ਤਾਂਹ ਨੂੰ ਕਾਫੀ ਅੱਗੇ ਤੱਕ ਆ। ਅੱਗੇ ਜਾ ਕੇ ਫਿਰ ਹੋਟਲ ਵਗੈਰਾ ਆ, ਜਿੱਦਾਂ ਰਹਿਣ ਨੂੰ, ਖਾਣ ਪੀਣ ਵਾਲੇ ਆ, ਰੈਸਟੋਰੈਂਟ, ਸਾਰਾ ਕੁਛ। ਜਿੱਦਾਂ ਟੂਰਿਸਟ ਕਰਕੇ ਕਾਫੀ ਕੁਛ ਬਣਿਆ ਆ, ਸਾਰਾ ਕੁਛ ਹੈਗਾ ਆ। ਆਹ ਉੱਪਰ ਆਪਾਂ ਆ ਗਏ ਆ। ਉੱਪਰ ਆ ਕੇ ਵੀ ਤੁਸੀਂ ਵੇਖ ਸਕਦੇ, ਵਿਊ ਚੈੱਕ ਕਰ ਸਕਦੇ ਆ, ਕਿੰਨਾ ਸੋਹਣਾ ਵਿਊ ਆ ਸਾਰਾ ਹੀ ਆ ਸਾਈਡਾਂ ਤੇ ਆਲੇ ਦੁਆਲੇ। ਉਹ ਇੱਥੇ ਖੜ੍ਹ ਕੇ ਜਿਹੜੇ ਇੱਦਾਂ ਘੁੰਮਣ ਫਿਰਨ ਆਉਂਦੇ ਆ, ਫੋਟੋ ਸ਼ੂਟ ਕਰਾਉਂਦੇ ਆ ਇੱਧਰਲੇ ਪਹਿਰਾਵੇ ਦੇ ਨਾਲ। ਇਹ ਵੀ ਆ ਤੇ ਇਹ ਵੀ ਮੰਦਰ ਦੇ ਇੱਕ ਇੱਥੇ ਮੰਦਰ ਆ ਸਾਈਡ ਤੇ ਬਾਹਰ, ਤੁਸੀਂ ਵੇਖ ਸਕਦੇ ਆ ਕਿ ਇੱਥੇ ਵੀ ਗਰਮ ਪਾਣੀ ਨਾਲ ਤਿਆਰ ਹੁੰਦਾ ਆ। ਇਹ ਆਲੂ ਰੱਖੇ ਹੋਏ ਆ ਬੋਰੀ 'ਚ ਪਾ ਕੇ ਉਬਲਣ ਵਾਸਤੇ।
ਇਹ ਸਾਰਾ ਉੱਪਰ ਦਾ ਵਿਊ ਹੈ, ਜਦੋਂ ਆਪਾਂ ਦਰਬਾਰ ਸਾਹਿਬ ਤੋਂ ਉੱਪਰ ਨੂੰ ਨਿਕਲ ਕੇ ਆ ਜਾਈਦਾ ਆ। ਕਾਫੀ ਸੋਹਣਾ ਵਿਊ ਆ। ਉਹ ਫੋਟੋ ਸ਼ੂਟ ਕਰਾਉਂਦੇ ਪਏ ਇੱਥੋਂ ਦੇ ਪਹਿਰਾਵੇ ਦੇ ਨਾਲ। ਤੁਹਾਨੂੰ ਦੱਸਿਆ ਹੀ ਹੈ ਜਿਵੇਂ ਕਿ ਹੁਣ ਸਵੇਰੇ ਧੁੱਪ ਨਿਕਲ ਗਈ ਹੈ, ਰਾਤ ਪਰ ਠੰਡ ਹੋ ਗਈ ਸੀਗੀ, ਟੈਂਪਰੇਚਰ 0 ਤੋਂ ਥੱਲੇ ਚਲ ਗਿਆ ਸੀ ਮੀਂਹ ਪੈਣ ਕਰਕੇ। ਹੁਣ ਸਵੇਰੇ ਮਾਰਨਿੰਗ ਦੇ ਵਿੱਚ ਤਾਂ ਧੁੱਪ ਨਿਕਲ ਗਈ ਹੈ, ਮੌਸਮ ਬਿਲਕੁਲ ਠੀਕ ਆ। ਇਹ ਜਿਹੜੀ ਪਾਰਵਤੀ ਨਦੀ ਜਾਂਦੀ ਪਈ ਉਹ ਵਾਲੀ ਹੈ। ਪਿੱਛੋਂ ਪਾਣੀ ਕਾਫੀ ਠੰਡਾ, ਪਿੱਛੋਂ ਪਹਾੜਾਂ ਦੇ ਵਿੱਚੋਂ ਖੁਰ ਖੁਰ ਕੇ ਆਉਂਦਾ ਆ ਗਾਂਹ ਜਿਹੜੇ ਪਰਬਤ ਆ, ਜਿਹੜੇ ਬਰਫੀਲੇ ਪਰਬਤ ਉਹ ਉੱਥੋਂ। ਤੇ ਹੁਣ ਆਪਾਂ ਮਨੀਕਰਨ ਸਾਹਿਬ ਤੋਂ ਨਿਕਲ ਗਏ ਸੀ ਤੇ ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਸ਼ਹਿਰ ਆਉਂਦਾ। ਇੱਥੇ ਕਹਿੰਦੇ ਕਿ ਜ਼ਿਆਦਾਤਰ ਗੋਰੇ ਹੀ ਰਹਿੰਦੇ ਆ ਤੇ ਇੱਥੇ ਆਪਾਂ ਵੈਸੇ ਹੀ ਘੁੰਮਣ ਫਿਰਨ ਵਾਸਤੇ ਰੁਕੇ ਆ। ਇੱਕ ਇੱਥੇ ਪਾਰਕ ਬਣੀ ਆ, ਉਹਦੇ ਵਿੱਚ ਨਿਆਣਿਆਂ ਨੂੰ ਲੈ ਕੇ ਜਾਵਾਂਗੇ। ਬਹੁਤ ਹੀ ਸੋਹਣੀ ਪਾਰਕ ਬਣੀ ਆ, ਝੂਲੇ ਲੱਗੇ ਆ ਨਿਆਣਿਆਂ ਵਾਸਤੇ, ਸਾਰਾ ਕੁਛ ਬਹੁਤ ਸੋਹਣਾ ਤਿਆਰ ਕੀਤਾ ਗਿਆ ਆ। ਝੂਲੇ ਵੈਸੇ ਨਿਆਣਿਆਂ ਲਈ ਲੱਗੇ ਆ ਤੇ ਸਿਆਣੇ ਜ਼ਿਆਦਾਤਰ ਬਹਿੰਦੇ ਤਾਂ ਸਿਆਣੇ ਹੀ ਆ। ਤੇ ਹੁਣ ਆਪਾਂ ਇੱਥੋਂ ਨਿਕਲ ਗਏ ਆ। ਤੁਸੀਂ ਵਿਊ ਚੈੱਕ ਕਰ ਸਕਦੇ ਆ ਪਹਾੜਾਂ ਦਾ। ਹੁਣ ਆਪਾਂ ਇੱਥੋਂ ਜਾਵਾਂਗੇ ਅਨੰਦਪੁਰ ਸਾਹਿਬ। ਪਹਿਲੋਂ ਆਪਾਂ ਜਾਣਾ ਹੈ ਕੀਰਤਪੁਰ ਸਾਹਿਬ, ਫਿਰ ਉੱਥੋਂ ਜਾਵਾਂਗੇ ਆਪਾਂ ਅਨੰਦਪੁਰ ਸਾਹਿਬ। ਆਹ ਰਾਸਤੇ 'ਚ ਜਦੋਂ ਆਪਾਂ ਜਾਣ ਡੇ ਤੁਹਾਨੂੰ ਸਾਰਾ ਵਿਊ ਵਿਖਾਉਂਦੇ ਆ, ਬਹੁਤ ਹੀ ਸੋਹਣਾ ਵਿਊ ਆ।